ਕਿਹੜੀ ਗੱਲ ਦੀ ਇਹਨਾਂ ਦੀ ਆਪਸ ਵਿੱਚ ਸਾਂਝ ਹੈ? ਠੀਕ ਹੈ, ਬਾਹਰਲੇ ਰਾਜ ਦੀ ਵੀ ਹੈ, ਆ ਵੀ ਇਹਨਾਂ ਦਾ ਸਾਂਝਾ ਮੋਰਚਾ ਹੈ, ਬੀਜੇਪੀ ਦਾ ਅਕਾਲੀਆਂ ਦਾ ਸਾਂਝਾ ਮੋਰਚਾ ਹੈ। ਸੱਚ ਸੱਚ ਦੋਹਾਂ ਨੂੰ ਮਾਰਦਾ, ਇਕੱਲੇ ਅਕਾਲੀ ਦੋਹਾਂ ਨੂੰ ਖਤਰਾ ਹੈ, ਦੋਹੇ ਧਾਰਮਿਕ ਨੇ। ਇਹ ਇਹਨਾਂ ਦਾ ਸਾਂਝਾ ਦੁਸ਼ਮਣ ਹੈ ਸੱਚ, ਅਕਾਲੀਆਂ ਦਾ, ਬੀਜੇਪੀ ਦਾ। ਇਹਦੇ ਖਿਲਾਫ ਦੋਵੇਂ ਇਕੱਠੇ ਹੀ ਰਹਿਣਗੇ। ਇਹ ਸਿਆਸੀ ਤੌਰ ਤੇ ਅੱਡ ਅੱਡ ਹੋ ਸਕਦੇ ਨੇ, ਇਸ ਮੋਰਚੇ ਤੇ ਅੱਡ ਨਹੀਂ ਹੋਣਗੇ ਅਕਾਲੀ ਬੀਜੇਪੀ ਤੋਂ। ਇਹ ਤਾਂ ਇਹਨਾਂ ਦਾ ਸਾਂਝਾ। ਸੱਚ ਦੋਹਾਂ ਨੂੰ ਖਤਰੇ ਖਤਰਾ ਪੈਦਾ ਕਰਦਾ ਹੈ ਕਿ ਇਹਨਾਂ ਨੇ ਰਾਜ ਕਰਨਾ, ਇਹਨੇ ਕਰਨ ਦੇਣਾ ਨਹੀਂ। ਇਹ ਸਾਂਝਾ ਦੁਸ਼ਮਣ ਹੈ ਸੱਚ ਦੋਹਾਂ ਦਾ ਹੈ, ਕਾਂਗਰਸ ਦਾ ਵੀ, ਪਰ ਉਹ ਧਰਮ ਦੀ ਗੱਲ ਨਹੀਂ ਕਰਦੇ। ਉਹਨਾਂ ਨੇ ਹੱਥ ਖੜੇ ਕਰਤੇ ਧਰਮ ਤੋਂ ਵੀ ਮਹਾਰਾਜ ਸਾਡੇ ਵੱਸ ਦੀ ਗੱਲ ਨਹੀਂ। ਇਹ ਧਰਮ ਦੇ ਠੇਕੇਦਾਰ ਨੇ, ਤਾਂ ਖਤਰਾ ਹੈ ਇਹਨਾਂ ਨੂੰ। ਹੋਰ ਕਿਸੇ ਪਾਰਟੀ ਨੂੰ ਧਰਮ ਦਾ ਮਤਲਬ ਹੈ, ਬਾਕੀ ਪਾਰਟੀਆਂ ਨੂੰ ਖਤਰਾ ਨਹੀਂ ਇਹਨਾਂ ਜਿੰਨਾ ਇਹਨਾਂ ਨੂੰ ਖਤਰਾ ਹੈ ਕਿ ਠੇਕੇਦਾਰੀ ਇਹਨਾਂ ਕੋਲ ਹੈ ਧਰਮ ਦੀ। ਇਹੀ ਧਰਮ ਦੇ ਖਿਲਾਫ ਨੇ ਬਾਕੀਆਂ ਨੂੰ ਸਾਰਿਆਂ ਨਾਲੋਂ। ਇਹੀ ਇਹਨਾਂ ਨੂੰ ਪ੍ਰੋਬਲਮ ਆਈ ਹੋਈ ਹੈ, ਹੁਣ ਆ ਜਾਣੀ ਹੈ, ਦਿਨ ਪਰ ਦਿਨ ਆਈ ਹੋ ਜਾਂਦੀ ਹੈ। ਹਾਂਜੀ।
ਸੰਤ ਜਨਾ ਸੁਣੇ ਸਭ ਸ਼ੁਭ ਭਜਨ, ਸਰਬ ਵਿਆਪੀ ਰਾਮ ਸੰਗ ਰਚਨ।
ਸਰਬ ਵਿਆਪੀ ਰਾਮ, ਜਿਹੜਾ ਸਰਬ ਵਿਆਪੀ ਰਾਮ, ਦੇਖੋ ਰਾਮ ਇਹਨਾਂ ਵਾਲਾ ਅਯੁੱਧਿਆ ਵਾਲਾ ਨਹੀਂ ਹੈ,
ਸਰਬ ਵਿਆਪੀ, ਸਰਬ ਵਿਆਪੀ, ਸਰਬ ਵਿਆਪੀ।
ਹੁਣ ਇਹ ਸਰਬ ਵਿਆਪੀ ਰਾਮ ਕਿਵੇਂ ਕਹਿ ਦੇਣਗੇ ਅਯੁੱਧਿਆ ਵਾਲੇ? ਫਿਰ ਤਾਂ ਮੰਦਰ ਬਣਨਾ ਹੀ ਨਹੀਂ। ਜੇ ਸਰਬ ਵਿਆਪੀ ਰਾਮ ਦੀ ਵਿਆਖਿਆ ਕਰ ਦਈਏ, ਮੰਦਰ ਨਹੀਂ ਬਣਾ ਸਕਦੇ ਅਯੁੱਧਿਆ 'ਚ। ਇਹ ਸਰਬ ਵਿਆਪੀ ਦਾ ਤਾਂ ਕਦੇ ਹੀ ਬਣਾ ਲਓ, ਅਵਲ ਦਾ ਲੋੜ ਹੀ ਨਹੀਂ। ਸਰਬ ਵਿਆਪੀ ਮੰਦਰ, ਰਾਮ ਦਾ ਮੰਦਰ ਤੁਹਾਡੇ ਨਾਲ ਹੀ ਆ ਸਭ ਦੇ, ਉਹਨੇ ਆਪ ਬਣਾ ਕੇ ਭੇਜਿਆ। ਸਭੇ ਘਟ ਰਾਮ ਬੋਲਦਾ, ਸਾਰੇ ਘਟ ਰਾਮ ਦਾ ਹੀ ਮੰਦਰ ਨੇ।
ਮਨ ਮੰਦਰ ਹੈਗਾ ਹੀ ਹੈ।
ਮਨ ਮੰਦਰ ਉਹ ਮਾਨੇ ਮੰਦਰ ਆ ਰਾਮ ਦਾ, ਤਾਂ ਸਾਰਿਆਂ ਚ ਪਾ ਕੇ ਭੇਜਿਆ ਮੰਦਰ ਉਹਨੇ।
ਤਨ ਵੇਸ
ਬਾਹਰਲੇ ਮੰਦਰ ਤੇ ਤੁਸੀਂ ਲੈਣਾ ਕੀ ਹੈ? ਬਾਹਰਲਾ ਮੰਦਰ ਤਾਂ ਲੜਾਈ ਦੀ ਜੜ ਹੈ, ਉਹ ਤਾਂ ਝਗੜੇ ਦੀ ਜੜ ਹੈ। ਝਗੜਾ ਖੜਾ ਕਰਨਾ, ਲੋਕਾਂ ਨੂੰ ਬੇਵਕੂਫ ਬਣਾ ਕੇ ਮਗਰ ਲਾਉਣਾ ਔਰ ਰਾਜ ਕਰਨਾ, ਉਹਦਾ ਰਾਜ ਕਰਨ ਵਾਸਤੇ ਸਟੰਟ ਹੈ, ਉਹ ਸਟੰਟ ਹੈ। ਸਰਬ ਵਿਆਪੀ ਜਿਹੜਾ ਰਾਮ ਹੈ, ਉਹਦਾ ਮੰਦਰ ਬਾਹਰ ਬਣੇ ਨਹੀਂ ਸਕਦਾ, ਹੁੰਦਾ ਹੀ ਨਹੀਂ। ਇਹ ਇਹ ਕਹਿਣ ਸਰਬ ਵਿਆਪੀ ਰਾਮ ਹੁੰਦਾ ਨਹੀਂ, ਇਹ ਜਵਾਬ ਦੇਣ ਵੀ ਸਰਬ ਵਿਆਪੀ ਰਾਮ ਜਿਹੜਾ ਝੂਠੀ ਗੱਲ ਹੈ।
ਇਹ ਤਾਂ ਫਸੇ ਫਸਾਏ ਪਏ ਨੇ। ਇਹ ਤਾਂ ਅਸਲ 'ਚ ਦੂਜੇ ਜਿਹੜੇ ਸਿਆਸਤਦਾਨ ਨੇ, ਉਹ ਵੀ ਧਰਮ ਨਹੀਂ ਪੜ੍ਹਦੇ ਪਾਗਲ। ਜਿੱਦਣ ਉਹਨਾਂ ਨੇ ਧਰਮ ਪੜ੍ਹ ਲਿਆ, ਇਹਨਾਂ ਨੂੰ ਵੱਟ ਵੱਟ ਪਾ ਦੇਣਗੇ ਉਹ। ਉਹ ਤਾਂ ਨਹੀਂ, ਜੇ ਪੜ੍ਹ ਲੈਂਦੇ ਨੇ, ਬੋਲਦੇ ਨਹੀਂ ਉਹ। ਉਹਨਾਂ ਨੂੰ ਪਤਾ ਵੀ ਜੇ ਅਸੀਂ ਬੋਲ ਪਏ ਕਿਤੇ ਸਾਤੋਂ ਹਿੰਦੂ ਬੋਲ ਨਾ ਫਿਸ ਜਵੇ। ਮੂਰਖਾਂ ਤੋਂ ਹੋਰ ਜ਼ਿਆਦਾ ਨੇ ਨਾ, ਵੀ ਇਹਨਾਂ ਨੇ ਪ੍ਰਚਾਰ ਲੋ ਜੇ ਤਾਂ ਰਾਮ ਨੂੰ ਨਹੀਂ ਮੰਨਦੇ, ਆਹੀ ਗੱਲ ਕਹਿੰਦੇ ਨੇ, ਰਾਮ ਨੂੰ ਨਹੀਂ ਮੰਨਦੇ ਤਾਂ ਚਲ। ਲੋਕਾਂ ਨੂੰ ਕਿਹੜਾ ਪਤਾ ਮੂਰਖ ਨੇ। ਲੋਕਾਂ ਦੀ ਅਗਿਆਨਤਾ ਤੋਂ ਡਰਦੇ ਨੇ ਉਹ, ਵੀ ਇਹਨਾਂ ਨੇ ਹੋਰੇ ਸਟੰਟ ਖੜਾ ਕਰਕੇ ਲੋਕਾਂ ਨੇ ਤਾਂ ਸੁਣਨੀ ਹੋਣੀ ਗੱਲ। ਸਭ ਸ਼ਰਾਰਤੀ ਨੇ, ਸਭ ਜਾਣਦੇ ਨੇ। ਉਹ ਦੂਏ ਵਿਚਾਰੇ ਤਾਂ ਨਹੀਂ ਬੋਲਦੇ ਵੀ ਲੋਕ ਆ ਜੋ ਸਿਆਣੇ ਨਹੀਂ ਹੈਗੇ, ਮੂਰਖ ਨੇ, ਮਿਸਯੂਜ਼ ਕਰ ਲੈਣਾ ਸਾਡੀ ਚੰਗੀ ਗੱਲ ਦਾ ਵੀ ਮਿਸਯੂਜ਼ ਕਰਕੇ ਸਾਡੇ ਗਲ ਪਾ ਦੇਣਾ ਇਹਨਾਂ ਨੇ। ਉਹ ਬਹੁਤ ਸਾਰੀਆਂ ਗੱਲਾਂ ਜਾਣ ਬੁੱਝ ਕੇ ਨਹੀਂ ਕਹਿੰਦੇ, ਪਤਾ ਹੁੰਦੇ ਹੋਏ ਵੀ ਨਹੀਂ ਕਹਿ ਸਕਦੇ। ਅਗਿਆਨੀ ਨੇ ਲੋਕ, ਅਗਿਆਨੀ ਰੱਖੇ ਨੇ ਇਹਨਾਂ ਨੂੰ, ਮੂਰਖ ਬਣਾ ਕੇ ਰੱਖੇ ਹੋਏ ਨੇ। ਹਾਂਜੀ।